ਕਸ਼ਮੀਰ ਦੇ ਪਹਿਲਗਾਮ ਵਿਖੇ ਇੱਕ ਬਹੁਤ ਹੀ ਵੱਡਾ ਹਾਦਸਾ ਹੋਇਆ, ਜਿਸ ਵਿੱਚ ਉਗਰਵਾਦੀਆਂ ਨੇ ਸਾਡੇ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਾਈਆਂ। ਉਸੇ ਸੰਬੰਧ 'ਚ ਅੱਜ ਮੁਕੇਰੀਆਂ ਸਾਡੀ Hoshiarpur Focus ਟੀਮ ਲੈ ਕੇ ਪਹੁੰਚੇ ਹਾਂ। ਇੱਥੇ ਵੱਖ-ਵੱਖ ਜਥੇਬੰਦੀਆਂ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਪਾਕਿਸਤਾਨ ਦੇ ਪੁਤਲੇ ਸਾੜੇ ਜਾ ਰਹੇ ਨੇ। ਇਸੇ ਸੰਬੰਧ 'ਚ ਅੱਜ ਅਸੀਂ ਮੁਕੇਰੀਆਂ ਵਿਖੇ ਸ੍ਰੀ ਬੰਟੀ ਜੋਗੀ ਦੇ ਸਥਾਨ 'ਤੇ ਪਹੁੰਚੇ ਹਾਂ। ਜੱਬਲ ਮਾਰਕੀਟ ਵਿਖੇ ਇਹ ਪੁਤਲਾ ਫੂਕ ਰਹੇ ਪਾਕਿਸਤਾਨ ਦਾ। ਆਓ ਇਹਨਾਂ ਕੋਲ ਲੈ ਕੇ ਚੱਲੀਏ ਤੇ ਇਹਨਾਂ ਦੇ ਮੁਖ ਤੋਂ ਦੋ ਗੱਲਾਂ ਸੁਣੀਏ। ਜੀ, ਜਿਹੜਾ ਇਹ ਹਮਲਾ ਹੋਇਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੇ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ। ਜਿਸ ਗੱਲ ਬਾਰੇ ਅੱਜ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ, ਉਹ ਇਹ ਗੱਲ ਹੈ ਵੀ ਪੁਲਵਾਮਾ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੇਗੁਨਾਹ ਹਿੰਦੂ ਭਰਾਵਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ, ਉਹਦੇ ਸੰਬੰਧ ਵਿੱਚ ਅਸੀਂ ਅੱਜ ਪਾਕਿਸਤਾਨ ਦਾ ਜਿਹੜਾ ਝੰਡਾ ਉਹ ਫੂਕਿਆ। ਸੋ ਬਹੁਤ ਜਲਦ ਅਸੀਂ ਮੁਕੇਰੀਆਂ ਬੰਦ ਦੀ ਕਾਲ ਵੀ ਦੇਣ ਜਾ ਰਹੇ ਹਾਂ। ਇਹ ਬਹੁਤ ਹੀ ਮੰਦਭਾਗੀ ਘਟਨਾ। ਇੱਕ ਸਾਡਾ ਭਾਰਤ ਦੇਸ਼ ਇਹੋ ਜਿਹਾ ਦੇਸ਼ ਹੈ ਜਿਹਦੇ ਵਿੱਚ ਹਰੇਕ ਧਰਮ ਦਾ ਵਿਅਕਤੀ ਜਿਹੜਾ ਰਹਿ ਰਿਹਾ ਅਤੇ ਜਿਹਨੂੰ ਪੂਰੀ ਇੱਜ਼ਤ ਤੇ ਮਾਣ ਵੀ ਦਿੱਤੀ ਜਾਂਦੀ ਹੈ। ਬਾਹਰ ਦੇਸ਼ ਵਿੱਚ ਬੰਦੇ ਘੁੰਮਣਗੇ, ਪ੍ਰਵਾਸੀ, ਆਪਣਾ ਵਿਆਹ ਹੋਇਆ ਉਹਨਾਂ ਦਾ, ਚਾਰ ਦਿਨ ਹੋਏ ਵਿਆਹ ਹੋਏ ਨੂੰ, ਉਹਨਾਂ ਨੂੰ ਸਿਰਫ ਇਹ ਗੱਲ ਕਰਕੇ ਮਾਰ ਦਿੱਤਾ ਗਿਆ ਕਿ ਉਹ ਹਿੰਦੂ ਨੇ। ਉਹਨਾਂ ਦੀ ਪੈਂਟਾਂ ਲੁਹਾ ਕੇ ਚੈੱਕ ਕੀਤਾ ਗਿਆ ਵੀ ਵਾਕਈ ਹਿੰਦੂ ਨੇ। ਉਸ ਤੋਂ ਬਾਅਦ
ਜਿਹੜਾ ਤੁਸੀਂ ਇਹ ਕਿਹਾ ਪੁਲਵਾਮਾ ਹਮਲਾ, ਇਹ ਪਹਿਲਾਂ ਹੋਇਆ ਸੀਗਾ, ਜਿਹੜਾ ਹੁਣ ਪਹਿਲਗਾਮ ਫਿਰ ਹਮਲਾ ਹੋਇਆ, ਉਸ ਬਾਰੇ ਗੱਲ।
ਜਿਹੜਾ ਪਹਿਲਗਾਮ ਵਿੱਚ ਜਿਹੜਾ ਇਹ ਹਮਲਾ ਹੋਇਆ, ਪਹਿਲੇ ਪੁਲਵਾਮਾ ਦੇ ਹਮਲੇ ਦੀ ਇਹ ਗੱਲ ਕੀਤੀ ਵੀ ਜਿਹੜਾ ਪਹਿਲੀ ਗੱਲ ਹੋਈ ਸੀ, ਇਹ ਹਮੇਸ਼ਾ ਇਹ ਗੱਲ ਕਰਦੇ ਆ ਵੀ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੁੰਦੀ ਆ, ਅਮਰਨਾਥ ਦੀ ਯਾਤਰਾ ਨੂੰ ਰੋਕਣ ਵਾਸਤੇ ਸਾਡੇ ਜਿਹੜੇ ਸਮੁਦਾਇ ਦੇ ਲੋਕ ਉਹਨਾਂ ਨੂੰ ਡਰਾਉਣ ਵਾਸਤੇ ਇਹੋ ਜਿਹਾ ਕੀਤਾ ਜਾਂਦਾ। ਸੋ ਇਹ ਬਹੁਤ ਹੀ ਨਿੰਦਣਯੋਗ ਆ। ਜਿੱਦਾਂ ਕਿ ਤੁਸੀਂ ਹੁਣੇ ਇਹ ਗੱਲ ਕੀਤੀ ਆ ਕਿ ਜਿਹੜਾ ਹਮਲਾ ਹੋਇਆ, ਇਹ ਬਹੁਤ ਹੀ ਨਿੰਦਣਯੋਗ ਹੈ।
ਸੋ ਆਪਾਂ ਬਹੁਤ ਜਲਦ ਜਿਹੜੀ ਆ ਮੁਕੇਰੀਆਂ ਬੰਦ ਦੀ ਕਾਲ ਦੇਣ ਜਾ ਰਹੇ ਹਾਂ, ਸੋ ਜਿਹਦੇ ਵਿੱਚ ਸਾਰਾ ਹਿੰਦੂ ਭਾਈਚਾਰਾ ਆਪਣੇ ਨਾਲ ਸਪੋਰਟ ਕਰੇਗਾ ਜੀ।
ਭਾਰਤ ਸਰਕਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਰਤ ਸਰਕਾਰ ਨੂੰ ਇਹਦੇ ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ। ਜਿਹੜਾ ਨਰਿੰਦਰ ਮੋਦੀ ਜੀ ਨੇ ਇਹ ਇੱਕ ਮੈਸੇਜ ਦਿੱਤਾ, ਬਹੁਤ ਵਧੀਆ ਮੈਸੇਜ ਦਿੱਤਾ, ਜਿਹੜਾ ਬਾਰਡਰ ਬੰਦ ਕੀਤਾ, ਵੀਜ਼ੇ ਬੰਦ ਕੀਤੇ ਨੇ। ਸੋ ਇਹ ਵੀ ਗੱਲ ਨਾਲ ਆ ਵੀ ਇਹਨਾਂ ਨੂੰ ਜਿਹੜੇ ਇੱਥੇ ਲੋਕ ਰਹਿ ਰਹੇ, ਜਿਨ੍ਹਾਂ ਨੂੰ ਪੰਜਾਬੀਆਂ ਨੇ ਆਪਣੀਆਂ ਦੁਕਾਨਾਂ ਦਿੱਤੀਆਂ, ਕਾਰੋਬਾਰ ਦਿੱਤੇ ਸੰਭਾਲਣ ਵਾਸਤੇ, ਇਹਨਾਂ ਨੂੰ ਜਲਦ ਤੋਂ ਜਲਦ ਖਾਲੀ ਕਰਵਾਉਣੇ ਚਾਹੀਦੇ ਨੇ, ਕਿਉਂਕਿ ਇਹ ਉਹ ਸੱਪ ਨੇ ਜਿਹਨਾਂ ਨੂੰ ਮਰਜ਼ੀ ਦੁੱਧ ਪਿਆ, ਜਿੰਨਾ ਮਰਜ਼ੀ ਦੁੱਧ ਪਿਆ ਲਓ, ਇਹ ਡੰਗ ਮਾਰਨਗੇ ਹੀ ਮਾਰਨਗੇ।
Hoshiarpur Focus ਤੋਂ ਮੈਂ ਰਮਨ ਤੰਗਰਾਲੀਆ, ਮੇਰੇ ਮੇਰੇ ਸਹਿਯੋਗੀ ਸੁਖਵਿੰਦਰ ਮਹਿਰਾ ਜੀ।